ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਸਬੰਧਤ ਇੱਕ ਮਾਮਲਾ ਜਿਸ ਦੇ ਵਿੱਚ ਉਹਨਾਂ ਤੇ ਇਲਜ਼ਾਮ ਹੈ ਮਰਡਰ ਕੇਸ ਔਰ ਰੇਪ ਦੇ ਔਰ ਕ੍ਰਿਮੀਨਲ ਇੰਟੀਮੀਡੇਸ਼ਨ ਦੇ ਜਿਸ ਤਰ੍ਹਾਂ ਦੇ ਚਾਰजेस ਐਫ ਆਈ ਆਰ ਦੇ ਵਿੱਚ ਲਾਏ ਗਏ ਨੇ ਉਹਨਾਂ ਇਲਜ਼ਾਮਾਂ ਦੇ ਚੱਲਦੇ ਹੋਏ ਉਹ 2012 ਦਾ ਜਿਹੜਾ ਮਾਮਲਾ ਹੈ ਉਹ ਹੁਣ ਦੁਬਾਰਾ ਖੁੱਲ੍ਹਾ ਉਹ ਐਫ ਆਈ ਆਰ ਦਰਜ ਹੋਈ ਔਰ ਉਸੇ ਦਰਮਿਆਨ ਉਹ 2012 ਦੇ ਵਿੱਚ ਜਿਹੜੀ ਕੁੜੀ ਜਾਂ ਤਾਂ ਸੁਸਾਇਸਾਈਡ ਕਰ ਜਾਂਦੀ ਹੈ ਜਾਂ ਉਹਦਾ ਕਤਲ ਹੋ ਜਾਂਦਾ ਹੈ ਜਾਂ ਫਿਰ ਜੋ ਵੀ ਸਿਨੈਰੀਓ ਜਾਂਚ ਵਿੱਚ ਸਾਹਮਣੇ ਆਉਂਦਾ ਉਸ ਕੁੜੀ ਦੇ ਪੀੜਿਤ ਕੁੜੀ ਦੇ ਮ੍ਰਿਤਕ ਕੁੜੀ ਦੇ ਪਰਿਵਾਰਕ ਮੈਂਬਰ ਹੁਣ ਸਾਹਮਣੇ ਆਏ ਨੇ ਉਹਨਾਂ ਦੇ ਵੱਲੋਂ ਆ ਕੇ ਸਾਰੀ ਗੱਲ ਸਾਹਮਣੇ ਰੱਖੀ ਗਈ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ ਕੀ ਕੁਝ ਬੋਲੇ ਨੇ ਆਓ ਸੁਣਦੇ ਹਾਂ ਮੇਰਾ ਨਾਮ ਪਰਮਜੀਤ ਕੌਰ ਹੈ ਪਰਮਜੀਤ ਜੀ ਸਾਲ ਸਿੰਘ ਜੀ ਦੇ ਤੁਹਾਡੇ ਦੇ ਕੀ ਲੱਗਦੇ ਨੇ ਤੁਹਾਨੂੰ ਉਹ ਮੇਰੇ ਦਿਓਰ ਲੱਗਦੇ ਨੇ ਦਿਓਰ ਲੱਗਦੇ ਨੇ ਹਾਂਜੀ ਤੇ ਇਹ ਤੁਸੀਂ ਜਾਣਦੇ ਸੀ ਇੱਥੇ ਗੱਡਰੀਆਂ ਪਰਮੇਸ਼ਰ ਹਾਂਜੀ ਇਸ ਤਾਂ ਬਹੁਤ ਏਰ ਤੋਂ ਮੰਨਦੇ ਸੀ ਕਿ ਬਹੁਤ ਜਾਣਾ ਹੁੰਸੀ ਸਾਡਾ ਹਰ ਆੜੇ ਦੁਆਲੇ ਦੀਵਾਨ ਲੱਗਦੇ ਸੀ ਪਿੰਡਾਂ ਚ ਸਾਰੇ ਥਾਵਾਂ ਤੇ ਜਾਂਦੇ ਸੀਗੇ ਤੇ ਕਿਸ ਤਰ੍ਹਾਂ ਦਾ ਪ੍ਰਚਾਰ ਸੰਸਕਿਰਤਨ ਕਰਦੇ ਸੀ ਬਹੁਤ ਵਧੀਆ ਕਰਦੇ ਸੀ ਪਹਿਲਾਂ ਤਾਂ ਬਹੁਤ ਸੋਹਣੀਆਂ ਫਿਰ ਗੁਰਵਾਨੀਆਂ ਦੱਸਦੇ ਸੀ ਕਥਾ ਕਹਾਣੀਆਂ ਦੱਸਦੇ ਹੁੰਦੇ ਸੀਗੇ ਅਸੀਂ ਕਾਫੀ ਏਰ ਤੋਂ ਹੁਣ ਵੀ ਨਹੀਂ ਜਾ ਸਕਦੇ ਛੋਟੇ ਬੱਚੇ ਸੀਗੇ ਫਿਰ ਨਹੀਂ ਜਾ ਸਕੇ ਮੈਂ ਤਾਂ ਹਟ ਗਈ ਸੀ ਜਾਣਾ ਤੇ ਸਾਬ ਸਿੰਘ ਜੀ ਕਿੰਨੇ ਟਾਈਮ ਤੋਂ ਤੁਹਾਡੇ ਸੰਪਰਕ ਚ ਨਹੀਂ ਹੈ ਗੱਲਬਾਤ ਥੋੜਾ ਨਾ ਕਰਦੇ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਸਾਨੂੰ ਕਿਸੇ ਦਾ ਹੀ ਪਤਾ ਹੈ ਵੀ ਕਦੋਂ ਉਹਨੇ ਪਾਇਆ ਬੱਬੀ ਜੀ ਸੁਣਿਆ ਅਸੀਂ ਵੀ ਖਬਰਾਂ ਚ ਹੀ ਸੁਣਿਆ ਸਾਨੂੰ ਖਬਰਾਂ ਚ ਹੀ ਪਤਾ ਲੱਗਾ ਹੈ ਸਾਨੂੰ ਨਹੀਂ ਪਤਾ ਹੈਗਾ ਨਾ ਸਾਡੀ ਕਦੇ ਕੋਈ ਗੱਲਬਾਤ ਹੋਈ ਉਹਨਾਂ ਨਾਲ ਨਾ ਕੋਈ ਆਉਣ ਜਾਣ ਹੈ ਤੇ ਸਾਬ ਸਿੰਘ ਦੀ ਪੈਣਾ ਕਿੰਨੀ ਗਏ ਜਿਹੜੀ ਮਤਲਬ ਕਿੰਨੀ ਪੈਣ ਸੀ ਉਹਦੇ ਪੰਜ ਪੈਣਾ ਸੀ ਪੰਜ ਪੈਣਾ ਕਿੱਥੇ ਕਿੱਥੇ ਸੀ ਇੱਕ ਤਾਂ ਦੋ ਤੇ ਸਮਾਣੇ ਜੀ ਨੇ ਮਾਜਰੀ ਜੀ ਨੇ ਹੂੰ ਇੱਕ ਇੱਥੇ ਜੀਮਗੜ੍ਹ ਹੈ ਇੱਕ ਟਵਾਨੇ ਆਲੇ ਇੱਕ ਇਹ ਛੋਟੀ ਸੀਗੀ ਇਹ ਕਾਫੀ ਜਾਂਦੀ ਸੀ ਗੁਰਬਾਣੀ ਉੱਤავਈ ਪਾਣੀ ਪੁਣੀ ਬਾਵਾ ਪੜ੍ਹਦੀ ਸੀ ਕਿਸ ਦਾ ਕੀ ਨਾਮ ਵੀ ਜਿਹੜੇ ਇੱਥੇ ਜਾਂਦੀ ਸੀ ਨਾਲ ਉੱਥੇ ਇਹਦਾ ਨਾਮ ਰਮਨਜੀਤ ਕੌਰ ਸ੍ਰਿ ਰਮਨਦੀਪ ਰਮਨਜੀਤ ਸੀ ਉਹਦਾ ਰਮਨਦੀਪ ਸੀ ਇਦਾਂ ਦੇ ਨਾਮ ਸੀ ਸੀ ਹਾਂਜੀ ਤੇ ਇਹਦੀ ਡੈਥ ਹੋ ਗਈ ਸੀ ਉੱਥੇ ਹਾਂਜੀ ਕੀ ਕਾਰਨ ਲੱਗਿਆ ਪਤਾ ਲੱਗਿਆ ਤੁਹਾਨੂੰ ਨਹੀਂ ਸਾਨੂੰ ਕੋਈ ਪਤਾ ਨਹੀਂ ਲੱਗਾ ਭੈਣ ਕੋਲ ਰਹਿੰਦੇ ਸੀ ਇੱਥੇ ਸਮਾਣੀ ਇੱਥੋਂ ਹੀ ਗਏ ਸੀ ਉੱਥੇ ਤੇ ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਜਦੋਂ ਡੈਥ ਹੋਈ ਉਹਦੀ ਹਾਂ ਹਾਂਜੀ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਕਿ ਇਹ ਸੰਸਕਰ ਸਮਾਨ ਕੀਤਾ ਸੀ ਇਹਦੇ ਲਈ ਆ ਗਏ ਹੁਣੇ ਹਾਂਜੀ ਪਿੰਡ ਕੀਤਾ ਸੀ ਮੈਮੋਦੂਪੁਰ ਪਿੰਡ ਹੈ ਅੱਛਾ ਮੈਮੋਦੂਪੁਰ ਅੰਡੀ ਸਿਸਟਮ ਹਾਂਜੀ ਉੱਥੇ ਕੀਤਾ ਸੀ ਹੁਣ ਤੁਹਾਡੇ ਕੋਈ ਸੰਪਰਕ ਨਹੀਂ ਹੈ ਨਹੀਂ ਜੀ ਕੋਈ ਸੰਪਰਕ ਨਹੀਂ ਤੇ ਡੇਰੇ ਵੀ ਜਾਂਦੇ ਨਹੀਂ ਨਹੀਂ ਜੀ ਨਹੀਂ ਜਾ ਹੀ ਨਹੀਂ ਸਕਦੇ ਹੁਣ ਬੱਚਿਆਂ ਵਿੱਚ ਰੁੱਝ ਗਏ ਆ ਸੀ ਛੋਟੇ ਛੋਟੇ ਬੱਚੇ ਨੇ ਹੂੰ ਪੁੱਤਰੇ ਪਾਤਰੇ ਤੇ ਸਰ ਸਿੰਘ ਦੇ ਦੋ ਪਾਈਆਂ ਹਾਂਜੀ ਤਿੰਨ ਸੀ ਇੱਕ ਦੀ ਡੈਥ ਹੋ ਗਈ ਹੈ ਤੇ ਦੋ ਨੇ ਹੁਣੇ ਇੱਕ ਤੁਹਾਡੇ ਮਤਲਬ ਮੰਲੋ ਪਤੀ ਫਤੇ ਸਿੰਘ ਫਤੇ ਸਿੰਘ ਹਾਂਜੀ ਇਹ ਮਿਲਟਰੀ ਦੇ ਸੀ ਹਾਂਜੀ ਮਿਲਟਰੀ ਦੇ ਸੀ ਇੱਕੀ ਕੰਮ ਕਰ ਰਹੇ ਇਸ ਦੇ ਹੁਣ ਆਪਣਾ ਟੈਂਪੂ ਚਲਾਉਂਦੇ ਨੇ ਗੱਡੀ ਚਲਾਉਂਦੇ ਨੇ ਬਾਕੀ ਸਾਡਾ ਹੁਣ ਕੋਈ ਲੈਣ ਦੇਣ ਨਹੀਂ ਹੈਗਾ ਉਹ ਮੁੰਡਾ ਹੀ ਜਾਣੇ ਉਹਨੂੰ ਹੀ ਪਤਾ ਹੈ ਵੀ ਕਿਸ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ ਜਿੰਨੇ ਕੀਤਾ ਸਾਲ ਸਿੰਘ ਨੇ ਕੀਤਾ ਹਾਂਜੀ ਉਹਨੇ ਕੀਤਾ ਸਾਨੂੰ ਨਹੀਂ ਪਤਾ ਅਸੀਂ ਤਾਂ ਖਬਰਾਂ ਚ ਹੀ ਸੁਣਿਆ ਹੈ ਬਸ ਮੇਰੇ ਬਾਬਾ ਜੀ ਦੇ ਜਿਸ ਤਰੀਆ ਰੋਖ ਲਾਇਆ ਇਸਨੇ ਭਰਾ ਨੇ ਮਤਲਬ ਦੇਵਰ ਨੇ ਹਾਂਜੀ ਤੇ ਇਹ ਹੋਇਆ ਜੀ ਇਹ ਗੱਲਾਂ ਜਿਹੜੀ ਹੋਈਆਂ ਇਹ ਮਤਲਬ ਤੁਸੀਂ ਮਤਲਬ ਬਾਬਾ ਜੀ ਬਾਰੇ ਕੋਈ ਸਹੀ ਕਿਵੇਂ ਲੱਗਦਾ ਤੁਹਾਨੂੰ ਅਸੀਂ ਨਹੀਂ ਸੀ ਏਦਾਂ ਦੀ ਕਦੇ ਕੋਈ ਗੱਲ ਸੁਣੀ ਨਹੀਂ ਸੀ ਆ ਗਈ ਤੁਸੀਂਨੇ ਬੜੇ ਸੁਣਾਉਂਦੇ ਨਹੀਂ ਕਦੇ ਨਹੀਂ ਸੁਣਿਆ ਅਸੀਂ ਕਾਫੀ ਮੰਨਦੇ ਰਹੇ ਹਾਂ ਪਹਿਲਾਂ ਬਾਅਦ ਵਿੱਚ ਬੱਚਿਆਂ-ਬੁੱਚਿਆਂ ਵਿੱਚ ਪੈ ਗਏ ਵੀ ਛੋਟੇ ਬੱਚੇ ਸੀ ਫਿਰ ਮੈਂ ਨਹੀਂ ਜਾ ਸਕੀ ਇਹ ਵਾਰ ਮਿਲਟਰੀ 'ਚ ਰਹਿੰਦੇ ਸੀ ਮੈਂ ਘਰ ਆਪਣੇ ਪਾਲ ਵਿੱਚੇ ਆਉਂਦੀ ਸੀ ਠੀਕ ਤੇ ਮੈਂ ਨਹੀਂ ਜਾ ਸਕੀ ਉਸ ਤੋਂ ਬਾਅਦ ਬਾਕੀ ਇਹਨਾਂ ਨੂੰ ਹੀ ਪਤਾ ਹੋਵੇ ਸਭ ਕੁਝ ਮੈਨੂੰ ਤਾਂ ਕੁਝ ਨਹੀਂ ਪਤਾਗਾ ਮੇਰਾ ਨਾ ਫਤਿਹ ਸਿੰਘ ਜੀ ਹਾਂ ਫਤਿਹ ਸਿੰਘ ਤੁਹਾਡੇ ਭਾਈ ਦੇ ਨਾਮ ਸਾਫ ਸਿੰਘ ਜੀ ਜਿਹੜਾ ਸਾਫ ਸਿੰਘ ਜੀ ਹੈ ਇਹ ਕਿੱਥੇ ਰਹਿੰਦੇ ਆ ਇਸ ਟਾਈਮ ਓਏ ਜਾਨੂ ਇੱਕ ਮਹੀਨਾ ਹੋ ਗਿਆ ਜੀ ਆਪਣਾ ਫੋਨ ਤੇ ਸੰਪਰਕ ਨਹੀਂ ਹੋ ਰਿਹਾ ਜੀ ਬਾਹਰ ਉਹ ਕੰਮ ਕਰਦਾ ਸੀਗਾ ਪ੍ਰਾਈਵੇਟ ਹੀ ਜੀ ਉੱਥੇ ਰਹਿੰਦਾ ਉਹ ਬਾਹਰ ਹੀ ਪਤਾ ਨਹੀਂ ਹੈਗਾ ਜੀ ਪਹਿਲਾਂ ਕਿੱਥੇ ਰਹਿੰਦੇ ਸੀ ਇਹ ਪਹਿਲੇ ਜ਼ਮਾਨੇ ਰਹਿੰਦਾ ਸੀਗਾ ਅੱਛਾ ਰਹਿੰਦਾ ਰਜਿਸਟਰ ਜ਼ਮਾਨੇ ਹੀ ਹੈ ਦੀ ਵੀ ਤੇ ਬਾਬੇ ਤੇ ਕੇਸੀ ਨਹੀਂ ਪਏ ਹਾਂ ਜੀ ਉਹਨੇ ਪਾਇਆ ਜੀ ਇੱਕ ਤੁਹਾਡੀ ਫਿਰ ਇਸ ਕੀ ਭੈਣ ਸੀ ਜਿਹੜੀ ਜੀ ਉੱਥੇ ਜੀ ਸੀ ਡੈਥ ਹੋਈ ਸੀ ਹਾਂ ਜੀ ਉਹ ਤੇ ਨਾਮ ਸੀ ਜਿਹੜੀ ਡੈਥ ਹੋਈ ਉਹਦੀ ਰਮਨ ਰਮਨਜੀਤ ਰਮਨਦੀਪ ਕੌਰ ਜੀ ਉਹਦੀ ਕਿੰਨੀ ਉਮਰ ਸੀ ਸਟ੍ਰੇਟ 22 ਸਾਲ ਸੀ ਅੱਛਾ ਹੁਣ 4 ਮਹੀਨੇ ਤੋਂ ਕੋਈ ਸੰਪਰਕ ਨਹੀਂ ਤੁਹਾਡੇ ਨਾ ਜੀ ਇੱਥੇ ਕੀ ਕੰਮ ਕਰਦਾ ਸੀ ਪਹਿਲਾਂ ਉਹ ਪ੍ਰਾਈਵੇਟ ਕੰਮ ਹੀ ਕਰਦਾ ਜੀ ਉਹ ਕੋਈ ਪਤਾ ਨਹੀਂ ਹੈਗਾ ਉਹ ਤਾਂ ਮਾਰੇ ਤੁਹਾਡੇ ਆਰਡਰ ਹੁੰਦੇ ਦੋ ਜੀ ਉਹ ਘਰੋਂ ਬਾਹਰ ਹੀ ਜਾਂਦਾ ਜੀ ਕੋਈ ਪਤਾ ਨਹੀਂ ਹੈਗਾ ਉਹਦਾ ਕੀ ਕਰਦਾ ਕੀ ਨਹੀਂ ਉਹ ਤਾਂ ਲੁਕਛਪ ਕੇ ਰਹਿੰਦਾ ਜੀ ਮਤਲਬ ਆ ਜਿਆਦਾ